ਤੇਈ ਨਵੰਬਰ ਦਾ ਦਿਨ ਹੈ। ਅੱਜ ਦੇ ਦਿਹਾੜੇ ਪੰਥ ਦੀ ਮਾਇਨਾਜ ਹਸਤੀ, ਰੌਸ਼ਨ ਦਿਮਾਗ, ਮਹਾਨ ਹਿਸਟੋਰੀਅਨ, ਮਹਾਨ ਰਾਈਟਰ, ਜਿਨ੍ਹਾਂ ਨੇ ਬੜੀਆਂ ਸ਼ਾਹਕਾਰ ਰਚਨਾਵਾਂ ਲਿਖੀਆਂ, ਭਾਈ ਸਾਹਿਬ ਭਾਈ ਕਾਨ੍ਹ ਸਿੰਘ ਜੀ ਨਾਭਾ, ਉਹ ਅੱਜ ਦੇ ਦਿਨ ਤੇਈ ਨਵੰਬਰ ਤੇ ਉੱਨੀ ਸੌ ਅਠੱਤੀ ਇਸ ਫਾਨੀ ਸੰਸਾਰ ਤੋਂ ਅਕਾਲ ਚਲਾਣਾ ਕਰ ਗਏ। ਗੁਰਬਾਣੀ ਦੇ ਵਿੱਚ ਤੁਸੀਂ ਦੋ ਬਚਨ ਪੜ੍ਹੋਗੇ, ਮਹਾਰਾਜ ਉਸ ਕਲਮ ਨੂੰ ਵੀ ਧੰਨ ਕਹਿੰਦੇ, ਉਸ ਲਿਖਾਰੀ ਨੂੰ ਵੀ ਧੰਨ ਕਹਿੰਦੇ, ਉਸ ਕਾਗਜ਼ ਨੂੰ ਵੀ ਧੰਨ ਕਹਿੰਦੇ, ਉਸ ਸਿਆਹੀ ਨੂੰ ਵੀ ਧੰਨ ਕਹਿੰਦੇ, ਜਿਸ ਕਲਮ ਨਾਲ ਸੱਚ ਲਿਖਿਆ ਜਾਂਦਾ, ਜਿਹਦੇ ਨਾਲ ਕੁਝ ਭਲਾ ਲਿਖਿਆ ਜਾਂਦਾ ਤੇ ਉਹ ਕਈਆਂ ਦੇ ਜੀਵਨ ਨੂੰ ਸੁਧਾਰ ਦਿੰਦਾ। ਉਹ ਆਪਾਂ ਬਚਨ ਪੜ੍ਹਦੇ ਹਾਂ, ਧੰਨ ਸੋ ਕਾਗਦ, ਕਲਮ ਧੰਨ, ਧੰਨ ਭਾਂਡਾ, ਧੰਨ ਮਸ। ਮਸ ਮੈਨੇ ਸਿਆਹੀ ਹੁੰਦਾ। ਬ੍ਰਿਜ ਭਾਸ਼ਾ ਵਿੱਚ ਮਸ ਆਵੇ ਤੇ ਉਹਦਾ ਅਰਥ ਦਾੜ੍ਹਾ ਹੁੰਦਾ। ਇੱਥੇ ਮਸ ਜਿਹੜਾ ਇਹਦਾ ਅਰਥ ਹੈ ਸਿਆਹੀ। ਧੰਨ ਸੋ ਕਾਗਦ, ਕਲਮ ਧੰਨ, ਧੰਨ ਭਾਂਡਾ, ਧੰਨ ਮਸ, ਧੰਨ ਲਿਖਾਰੀ ਨਾਨਕਾ, ਜਿਨ ਨਾਮ ਲਿਖਾਇਆ ਸੱਚ। ਤੋ ਭਾਈ ਸਾਹਿਬ ਭਾਈ ਕਾਨ੍ਹ ਸਿੰਘ ਨਾਭਾ ਜੀ ਹੁਣਾਂ ਦਾ ਜਿਹੜਾ ਦੂਸਰੇ ਵੀ ਲਿਖਾਰੀਆਂ ਦੀ ਗੱਲ ਕੀਤੇ, ਜਿਹੜੇ ਜਿਨ੍ਹਾਂ ਨੂੰ ਪੜ੍ਹ ਕੇ ਬੰਦਾ ਚੰਗਾ ਭਲਾ ਤਰਕ ਵਾਲੇ ਪਾਸੇ ਜਾਂ ਰਾਹ ਤੋਂ ਕੁਰਾਹੇ ਪੈ ਜਾਏ, ਉਹਦੇ ਲਈ ਵੀ ਸ਼ਬਦ ਲਿਖਿਆ ਗੁਰਬਾਣੀ 'ਚ। ਉੱਥੇ ਮਹਾਰਾਜ ਕਹਿੰਦੇ, ਕਲਮ ਜਲੋ ਸਣ ਮਸਵਾਣੀਐ, ਕਾਗਦ ਭੀ ਜਲ ਜਾਓ, ਲਿਖਣ ਵਾਲਾ ਜਲ ਬਲੋ, ਜਿਨ ਲਿਖਿਆ ਦੂਜਾ ਭਾਉ। ਕਹਿੰਦੇ ਉਹ ਕਲਮ ਵੀ ਸੜ ਜਾਏ, ਉਹ ਕਾਗਜ਼ ਵੀ ਸੜ ਜਾਏ, ਉਹ ਸਿਆਹੀ ਵੀ ਸੜ ਜਾਏ ਤੇ ਲਿਖਣ ਵਾਲਾ ਵੀ ਸੜ ਜਾਏ। ਜਿਹਨੇ ਇਹੋ ਜਿਹਾ ਕੁਝ ਲਿਖਿਆ ਵੀ ਜਿਹਨੂੰ ਪੜ੍ਹ ਕੇ ਦੋ ਲੋਕ ਆਪਸ ਵਿੱਚ ਲੜ ਪਏ, ਜਿਹਨੂੰ ਪੜ੍ਹ ਕੇ ਕੋਈ ਜੁੜਿਆ ਹੋਇਆ ਟੁੱਟ ਗਿਆ, ਰੱਬ ਤੋਂ ਦੂਰ ਹੋ ਗਿਆ, ਕਹਿੰਦੇ ਇਹੋ ਜਿਹੇ ਲਿਖਾਰੀ ਨੂੰ ਵੀ ਅੱਗ ਲੱਗੇ ਭਾਈ, ਉਹਦੀ ਕਲਮ ਵੀ ਸੜ ਜਾਏ। ਤੋ ਭਾਈ ਸਾਹਿਬ ਭਾਈ ਕਾਨ੍ਹ ਸਿੰਘ ਨਾਭਾ ਜੀ ਐਸੇ ਮਹਾਨ ਲਿਖਾਰੀ, ਉਹਨਾਂ ਦਾ ਜਨਮ ਤੀਹ ਅਗਸਤ ਤੇ ਅਠਾਰਾਂ ਸੌ ਇਕਾਹਠ ਨੂੰ ਹੋਇਆ। ਪਟਿਆਲੇ ਜ਼ਿਲ੍ਹੇ ਦੇ ਵਿੱਚ ਸਬਜ਼ ਬਨੇਰਾ ਪਿੰਡ ਹੈ, ਉਦੋਂ ਰਿਆਸਤਾਂ ਸਨ, ਨਾਭਾ ਰਿਆਸਤ, ਪਟਿਆਲਾ ਰਿਆਸਤ। ਉਹਨਾਂ ਦੇ ਪਿਤਾ ਭਾਈ ਨਾਰਾਇਣ ਸਿੰਘ ਜੀ, ਜਿਨ੍ਹਾਂ ਨੂੰ ਬਾਬਾ ਨਾਰਾਇਣ ਸਿੰਘ ਕਹਿੰਦੇ ਸਨ, ਅੱਜ ਵੀ ਨਾਭੇ ਦੇ ਵਿੱਚ ਉਹ ਅਸਥਾਨ ਹੈ ਗੁਰਦੁਆਰਾ ਬਾਬਾ ਅਜਾਪਾਲ ਸਿੰਘ ਜੀ, ਉੱਥੇ ਉਹ ਸੇਵਾ ਕਰਦੇ ਸਨ। ਔਰ ਉਹ ਐਸੀ ਮਹਾਨ ਆਤਮਾ ਵੀ ਪੂਰਾ ਗੁਰੂ ਗ੍ਰੰਥ ਸਾਹਿਬ ਬਾਬਾ ਨਾਰਾਇਣ ਸਿੰਘ ਜੀ ਹੁਣਾਂ ਨੂੰ ਜ਼ੁਬਾਨੀ ਕੰਠ ਸੀ।
ਤੇ ਇੱਕ ਮਹੀਨੇ ਦੇ ਵਿੱਚ ਚਾਰ ਸਹਿਜ ਪਾਠ ਉਹਨਾਂ ਨੇ ਨਿਰੰਤਰ ਕਰਨੇ, ਕਿਸੇ ਲਈ ਨਹੀਂ, ਆਪਣੇ ਲਈ ਬਾਣੀ ਪੜ੍ਹਨੀ। ਔਰ ਤਿੰਨ ਉਹਨਾਂ ਨੇ ਅਖੰਡ ਪਾਠ ਸਾਹਿਬ ਜਿਵੇਂ ਆਰੰਭ ਕਰਕੇ ਬੈਠੇ ਤੇ ਸਮਾਪਤੀ ਕਰਕੇ ਉੱਠੇ। ਆਪਣੇ ਜੀਵਨ ਦੇ ਵਿੱਚ ਤਿੰਨ ਅਖੰਡ ਪਾਠ ਸਾਹਿਬ ਉਹਨਾਂ ਨੇ ਇੱਕ ਇੱਕ ਚੌਂਕੜੇ ਦੇ ਵਿੱਚ ਕੀਤੇ। ਇਸ ਤਰ੍ਹਾਂ ਦੇ ਬਾਣੀ ਦੇ ਰਸੀਏ ਸਨ। ਔਰ ਮਹਾਰਾਜਾ ਹੀਰਾ ਸਿੰਘ ਨਾਭਾ ਰਿਆਸਤ ਦੇ ਰਾਜੇ, ਉਹਨਾਂ ਨੇ ਇੱਕ ਵਾਰ ਇੱਛਾ ਜ਼ਾਹਰ ਕੀਤੀ ਵੀ ਮੇਰੇ ਘਰ ਬਾਣੀ ਦਾ ਜਾਪ ਕਰੋ। ਤਾਂ ਉਹਨਾਂ ਗੁਰਬਾਣੀ ਦਾ ਜਦੋਂ ਜਾਪ ਕੀਤਾ, ਸੰਪੰਨਤਾ ਹੋਈ ਨਾ, ਤੇ ਮਹਾਰਾਜਾ ਏਡਾ ਖੁਸ਼ ਹੋਇਆ, ਉਹ ਕਹਿੰਦਾ ਜੀ ਬਾਬਾ ਜੀ ਮੈਂ ਨਾ ਤੁਹਾਡੇ ਨਾਲ ਜਗੀਰ ਲਵਾਉਣੀ, ਦੱਸੋ ਕਿੰਨੇ ਪਿੰਡਾਂ ਦੀ ਤੇ ਕਿਹੜੇ ਪਾਸੇ ਲਵਾ ਦਿਆਂ। ਉਹ ਕਹਿੰਦੇ ਨੇ ਰਾਜਨ ਠੀਕ ਆ, ਤੇਰੇ ਕੋਲੇ ਧਨ ਪਦਾਰਥ ਹੈ, ਪਰ ਗੁਰਬਾਣੀ ਦਾ ਮੁੱਲ ਨਾ ਪਾ, ਇਹਦੀ ਕੀਮਤ ਨਹੀਂ ਪਾਈ ਜਾ ਸਕਦੀ। ਕਹਿੰਦੇ ਜੀ ਮੈਂ ਤੁਹਾਡੇ ਲਈ ਕੀ ਕਰ ਸਕਦਾ ਫਿਰ, ਮੈਨੂੰ ਦੱਸੋ, ਹੁਕਮ ਕਰੋ। ਕਹਿੰਦੇ ਜੇ ਕਰ ਸਕਦੇ ਹੋ ਨਾ ਤੇ ਜੁੜ ਕੇ ਮਾਲਕ ਦੇ ਚਰਨਾਂ ਵਿੱਚ ਅਰਦਾਸ ਕਰੋ, ਹੇ ਗੁਰੂ ਗ੍ਰੰਥ ਸਾਹਿਬ, ਜਿਵੇਂ ਹੁਣ ਤੱਕ ਨਰਾਇਣ ਸਿੰਘ ਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖਿਆ, ਅਖੀਰਲੇ ਸਵਾਸ ਤੱਕ ਇਸੇ ਤਰ੍ਹਾਂ ਜੋੜੀ ਰੱਖੀ। ਸਾਰੀ ਸੰਗਤ ਬੈਰਾਗ ਵਿੱਚ ਆ ਗਈ। ਜਦੋਂ ਉਹਨਾਂ ਡੇਰੇ ਜਾਣਾ ਸੀ ਨਾ ਮਹਿਲ ਤੋਂ, ਤੇ ਉਦੋਂ ਪਾਲਕੀਆਂ ਕਹਾਰ ਚੁੱਕਦੇ ਸਨ। ਆਪਣੀ ਪਾਲਕੀ ਜਿਹਦੇ ਵਿੱਚ ਰਾਜਾ ਬਹਿੰਦਾ ਸੀ, ਬਾਬਾ ਨਰਾਇਣ ਸਿੰਘ ਜੀ ਨੂੰ ਉਹਦੇ ਵਿੱਚ ਬਿਠਾਇਆ ਤੇ ਪਾਲਕੀ ਵਾਲੇ ਕਹਾਰਾਂ ਨੂੰ ਪਾਸੇ ਹਟਾ ਕੇ ਤੇ ਆਪ ਮੋਢਾ ਦਿੱਤਾ ਰਾਜਾ ਹੀਰਾ ਸਿੰਘ ਨੇ ਉਸ ਪਾਲਕੀ ਨੂੰ, ਵੀ ਇਹ ਗੁਰੂ ਕੀ ਬਾਣੀ ਪੜ੍ਹਨ ਵਾਲਾ ਗੁਰੂ ਕਾ ਪਿਆਰਾ, ਇਹਦਾ ਸਤਿਕਾਰ ਹੋਣਾ ਚਾਹੀਦਾ। ਮਾਤਾ ਹਰਕੌਰ ਜੀ, ਇਹੋ ਜਿਹੇ ਪਰਿਵਾਰ ਦੇ ਵਿੱਚ ਉਹਨਾਂ ਦਾ ਜਨਮ ਹੋਇਆ। ਔਰ ਉਹਨਾਂ ਨੇ ਪਹਿਲਾਂ ਲਾਹੌਰ ਪ੍ਰੋਫੈਸਰ ਗੁਰਮੁਖ ਸਿੰਘ ਜੀ ਹੁਣਾਂ ਦੀ ਸੰਗਤ ਵਿੱਚ ਉਹ ਆਏ, ਉਦੋਂ ਸਿੰਘ ਸਭਾ ਲਹਿਰ ਚੱਲ ਪਈ ਸੀ ਬੜੀ, ਉਹਦੇ ਵਿੱਚ ਉਹਨਾਂ ਕਾਰਜ ਕੀਤੇ। ਉਹਦੇ ਤੋਂ ਬਾਅਦ ਮਹਾਰਾਜਾ ਹੀਰਾ ਸਿੰਘ ਨੇ ਉਹਨਾਂ ਜਦੋਂ ਪੜ੍ਹਾਈ, ਪੰਜ ਸਾਲ ਦੀ ਉਮਰ ਵਿੱਚ ਉਹਨਾਂ ਦੀ ਸੰਥਿਆ ਸ਼ੁਰੂ ਕਰਾ ਦਿੱਤੀ ਗਈ ਸੀ ਗੁਰਬਾਣੀ ਦੀ। ਸੱਤ ਸਾਲ ਦੀ ਆਰਬਲਾ ਤੱਕ ਉਹ ਬਾਣੀ ਦਾ ਜਾਪ ਜਿਹੜਾ ਉਹ ਪਾਠ ਕਰਨ ਲੱਗ ਪਏ ਸਨ। ਔਰ ਜਦੋਂ ਉਹਨਾਂ ਨੂੰ ਫਿਰ ਬਾਅਦ ਦੇ ਵਿੱਚ ਜਿਹੜੀ ਨਾਭਾ ਰਿਆਸਤ, ਉਹਦੇ ਵਿੱਚ ਮਹਾਰਾਜਾ ਹੀਰਾ ਸਿੰਘ ਨੇ ਇੱਕ ਉੱਚੇ ਅਹੁਦੇ ਦੇ ਉੱਤੇ ਨੌਕਰੀ ਵੀ ਦਿੱਤੀ। ਉਹਦੇ ਤੋਂ ਬਾਅਦ ਫਿਰ ਉਹ ਮਹਾਰਾਜਾ ਹੀਰਾ ਸਿੰਘ ਦਾ ਸੁਪੁੱਤਰ ਕੰਵਰ ਰਿਪੁਦਮਨ ਸਿੰਘ ਉਹਨਾਂ ਦੇ ਟਿਊਟਰ ਬਣ ਗਏ, ਉਹਨਾਂ ਨੂੰ ਪੜ੍ਹਾਉਣ ਵਾਲੇ। ਔਰ ਇਹ ਕਾਰਜ ਕਰਦਿਆਂ ਉਹਦੇ ਦਰਮਿਆਨ ਫਿਰ ਉਹ ਨਾਭਾ ਰਿਆਸਤ ਵਿੱਚ ਮੈਜਿਸਟ੍ਰੇਟ ਦੀ ਵੀ ਜਿਹੜੀ ਹੈ ਉਹ ਪੋਸਟ ਦੇ ਉੱਤੇ ਰਹੇ। ਔਰ ਫਿਰ ਫੂਲ ਉਦੋਂ ਜਿਹੜਾ ਉੱਥੋਂ ਦੇ ਉਹਨਾਂ ਨੂੰ ਡਿਪਟੀ ਕਮਿਸ਼ਨਰ ਵੀ ਲਾਇਆ ਗਿਆ। ਪਰਤ ਕੇ ਉੱਨੀ ਸੌ ਗਿਆਰਾਂ ਦੇ ਵਿੱਚ ਮਹਾਰਾਜਾ ਹੀਰਾ ਸਿੰਘ ਦੀ ਮੌਤ ਹੋ ਗਈ। ਉੱਨੀ ਸੌ ਅੱਠ ਦੇ ਵਿੱਚ ਜਿਹੜਾ ਆਪਾਂ ਆਨੰਦ ਮੈਰਿਜ ਐਕਟ ਕਹਿੰਦੇ ਆ ਨਾ, ਇਹਦੀ ਰੂਪਰੇਖਾ ਭਾਈ ਕਾਹਨ ਸਿੰਘ ਨਾਭਾ ਨੇ ਤਿਆਰ ਕੀਤੀ ਸੀ ਤੇ ਕੰਵਰ ਰਿਪੁਦਮਨ ਸਿੰਘ ਨੇ ਫਿਰ ਇਹਨੂੰ ਪ੍ਰਿਵੀ ਕੌਂਸਲ ਦੇ ਵਿੱਚ ਪੇਸ਼ ਕੀਤਾ ਸੀ ਵੀ ਸਿੱਖ ਵੱਖਰੀ ਕੌਮ, ਇਹਨਾਂ ਦਾ ਵਿਆਹ ਇਤਿਆਦਿਕ ਜਿਹੜਾ ਵੱਖਰੇ ਤਰੀਕੇ ਨਾਲ ਇੰਦਰਾਜ ਹੋਣਾ ਚਾਹੀਦਾ। ਤਾਂ ਉਹਦੇ ਤੋਂ ਬਾਅਦ ਜਦੋਂ ਉੱਨੀ ਸੌ ਗਿਆਰਾਂ ਵਿੱਚ ਮਹਾਰਾਜਾ ਹੀਰਾ ਸਿੰਘ ਦੀ ਮੌਤ ਹੋ ਗਈ ਤਾਂ ਚੌਵੀ ਜਨਵਰੀ ਉੱਨੀ ਸੌ ਗਿਆਰਾਂ ਦੇ ਵਿੱਚ ਫਿਰ ਉਹਨਾਂ ਦਾ ਪੁੱਤਰ ਰਿਪੁਦਮਨ ਸਿੰਘ ਤਖਤ ਤੇ ਬੈਠਾ ਰਿਆਸਤ ਦੇ। ਉਹਨਾਂ ਨੇ ਭਾਈ ਕਾਹਨ ਸਿੰਘ ਜੀ ਹੋਣਾਂ ਨੂੰ ਨਾਭਾ ਰਿਆਸਤ ਵਿੱਚ ਹਾਈ ਕੋਰਟ ਦਾ ਜੱਜ ਨਿਯੁਕਤ ਕੀਤਾ, ਪਰ ਉਹਨਾਂ ਨੇ ਕੋਈ ਵੱਡੀ ਸੇਵਾ ਕਰਨੀ ਸੀ। ਇਸੇ ਕਰਕੇ ਗੁਰਮਤਿ ਪ੍ਰਭਾਕਰ, ਸੁਧਾਕਰ, ਹੋਰ ਬਹੁਤ ਸਾਰੀਆਂ ਪੁਸਤਕਾਂ, ਔਰ ਇੱਕ ਪੁਸਤਕ ਉਹਨਾਂ ਨੇ ਜਵਾਬ ਵਿੱਚ ਲਿਖੀ, ਠਾਕੁਰ ਦਾਸ ਵਰਗਿਆਂ ਨੇ ਤੀਹ ਕੁ ਪੰਨਿਆਂ ਦੀ ਇੱਕ ਪੁਸਤਕ ਲਿਖੀ ਵੀ ਸਿੱਖ ਵੀ ਹਿੰਦੂ ਨੇ। ਉਹਨਾਂ ਨੇ ਫਿਰ ਇੱਕ ਪੁਸਤਕ ਲਿਖੀ ਹਮ ਹਿੰਦੂ ਨਹੀਂ। ਉਹ ਆਪ ਜੀ ਕਿਤੇ ਪੜ੍ਹ ਕੇ ਵੇਖਿਓ, ਬਹੁਤ ਸੋਹਣੇ ਤਰੀਕੇ ਨਾਲ ਉਹਨਾਂ ਨੇ। ਔਰ ਫਿਰ ਉਹਨਾਂ ਨੇ ਸ਼ਾਹਕਾਰ ਜਿਹੜੀ ਉਹਨਾਂ ਦੀ ਰਚਨਾ ਗੁਰਮਤਿ ਮਾਰਤੰਡ ਆਪਾਂ ਪੜ੍ਹਦੇ ਹਾਂ, ਉੱਨੀ ਸੌ ਬਾਰਾਂ ਦੇ ਵਿੱਚ ਇੱਕੀ ਜੂਨ ਉੱਨੀ ਸੌ ਬਾਰਾਂ ਨੂੰ ਇਹ ਲਿਖਤ ਆਰੰਭ ਹੋਈ, ਜਿਹਨੂੰ ਗੁਰ ਸ਼ਬਦ ਰਤਨਾਕਰ, ਤੇ ਉਹਦੇ ਤੋਂ ਬਾਅਦ ਇਨਸਾਈਕਲੋਪੀਡੀਆ ਆਫ ਸਿੱਖ ਲਿਟਰੇਚਰ, ਜੇ ਤੁਹਾਡੇ ਬੱਚਿਆਂ ਨੇ ਪੜ੍ਹਨਾ ਹੋਵੇ, ਔਰ ਜਿਹਨੂੰ ਆਪਾਂ ਸ਼ਾਰਟ ਵਿੱਚ ਮਹਾਨ ਕੋਸ਼ ਕਹਿੰਦੇ, ਉੱਨੀ ਸੌ ਬਾਰਾਂ ਵਿੱਚ ਉਹਦੀ ਲਿਖਤ ਆਰੰਭ ਕੀਤੀ ਤੇ ਉੱਨੀ ਸੌ ਛੱਬੀ ਦੇ ਵਿੱਚ ਸੰਪੂਰਨ ਹੋਈ। ਚੌਦਾਂ ਸਾਲ ਦੀ ਲੰਬੀ ਘਾਲਣਾ ਲਾ ਕੇ ਸੱਤਰ ਹਜ਼ਾਰ ਸ਼ਬਦ ਨੇ ਮਹਾਨ ਕੋਸ਼ ਦੇ ਵਿੱਚ, ਜਿਹਦੇ ਵਿੱਚ ਸੱਤ ਹਜ਼ਾਰ ਤੋਂ ਵੱਧ ਪਰਸ਼ੀਅਨ ਦੇ ਨੇ। ਤੁਸੀਂ ਕੋਈ ਸ਼ਬਦ ਜਿਹੜਾ ਗੁਰਬਾਣੀ ਦੇ ਵਿੱਚੋਂ ਵੀ ਨਾ, ਉਹ ਕਿਹੜੀ ਭਾਸ਼ਾ ਚੋਂ ਆਇਆ, ਉਹਦੇ ਅਰਥ ਕਿੰਨੇ ਬਣਦੇ ਨੇ। ਹੁਣ ਤਾਂ ਡਿਵਾਈਸ ਦੇ ਵਿੱਚ ਵੀ ਆ ਗਏ ਨੇ, ਮੋਬਾਈਲ ਵਿੱਚ ਵੀ ਤੁਸੀਂ ਮਹਾਨ ਕੋਸ਼ ਦੇਖ ਸਕਦੇ ਹੋ। ਵੈਸੇ ਹਰ ਗੁਰ ਜਿਹੜਾ ਉਹ ਸਿੱਖ ਦੇ ਘਰ ਹੋਣਾ ਚਾਹੀਦਾ, ਤੁਸੀਂ ਉਹਨੂੰ ਪੜ੍ਹੋ ਔਰ ਦੇਖੋ ਵੀ ਕੈਸੀ ਮਿਹਨਤ ਉਹ ਗੁਰੂ ਕੇ ਪਿਆਰੇ ਨੇ ਕੀਤੀ ਹੈ। ਉਹਦੇ ਤੋਂ ਬਾਅਦ ਅਖੀਰਲਾ ਸਮਾਂ ਉਹਨਾਂ ਦਾ, ਜਦੋਂ ਉਹਨਾਂ ਨੇ ਸਰੀਰਕ ਚੋਲਾ ਅੱਜ ਦੇ ਦਿਹਾੜੇ ਤਿਆਗਿਆ, ਕਿਉਂਕਿ ਮਾਲਕ ਦੀ ਬਾਣੀ ਪੜ੍ਹਨ ਵਾਲੇ ਸਨ। ਉਹਨਾਂ ਦਾ ਨਿੱਜੀ ਜਿਹੜਾ ਸੇਵਾਦਾਰ ਸੀ ਭਾਈ ਸਾਹਿਬ ਸਿੰਘ, ਇੱਕ ਦਵਾਈ ਲੈਂਦੇ ਸਨ, ਪਟਿਆਲੇ ਤੋਂ ਪ੍ਰੇਮੀ ਦਿੰਦਾ ਸੀ, ਤੇ ਉਹ ਸ਼ੀਸ਼ੀ ਖਾਲੀ ਹੋ ਗਈ। ਉਹ ਕਹਿੰਦੇ ਜੀ ਦਵਾਈ ਭਾਈ ਸਾਹਿਬ ਮੰਗਾ ਲਈਏ? ਕਹਿੰਦੇ ਨਹੀਂ, ਹੁਣ ਇਹਦੀ ਲੋੜ ਨਹੀਂ, ਸ਼ੀਸ਼ੀ ਧੋ ਕੇ ਰੱਖ ਦਿਓ, ਕਿਸੇ ਹੋਰ ਦੇ ਕੰਮ ਆਏਗੀ। ਬਾਈ ਨਵੰਬਰ ਨੂੰ ਜਿੱਦਣ ਸੈਰ ਕੀਤੀ, ਉਹ ਭਾਈ ਸਾਹਿਬ ਸਿੰਘ ਨਾਲ ਕਰਦੇ ਸਨ, ਤੇ ਕਹਿੰਦੇ ਸਾਹਿਬ ਸਿਆਂ ਬਸ ਅੱਜ ਆਖਰੀ ਸੈਰ ਸੀ, ਕੱਲ੍ਹ ਤੋਂ ਤੂੰ ਫਾਰਗ ਹੈ, ਹੁਣ ਤੈਨੂੰ ਕਿਸੇ ਨਾਲ ਸਾਡੇ ਨਾਲ ਸੈਰ ਕਰਨ ਦੀ ਲੋੜ ਨਹੀਂ ਪਏਗੀ। ਮਤਲਬ ਐਡੀ ਕੱਲਾ ਲਿਖਾਰੀ ਨਹੀਂ, ਐਡੀ ਉੱਚੀ ਆਤਮਾ ਸੀ, ਮਾਲਕ ਦੇ ਚਰਨਾਂ ਨਾਲ ਜੀਵਨ ਜੁੜਿਆ। ਭਾਈ ਸ਼ਮਸ਼ੇਰ ਸਿੰਘ ਅਸ਼ੋਕ ਹਿਸਟੋਰੀਅਨ ਹੋਏ, ਛੇ ਸਾਲ ਪਹਿਲਾਂ ਉਹ ਆਏ ਸਨ। ਉਹ ਕਹਿੰਦੇ ਮੇਰਾ ਦਿਲ ਹੈ ਮੈਂ ਗੁਰੂ ਕਾ ਇਤਿਹਾਸ ਵੀ ਲਿਖਾਂ, ਪਰ ਮੇਰੇ ਕੋਲੇ ਛੇ ਕੁ ਸਾਲ ਦਾ ਸਮਾਂ ਬਾਕੀ ਬਚਿਆ, ਹੁਣ ਪਤਾ ਨਹੀਂ ਮਾਲਕ ਨੇ ਕਿਹੜੀ ਕਿਹੜੀ ਸੇਵਾ ਕਰਾਉਣੀ। ਆਇਰਿਸ਼ ਜਿਹੜਾ ਆਫੀਸਰ ਹੈ ਮੈਕਸ ਆਰਥਰ ਮੈਕਾਲਿਫ, ਜਿਹਨੇ ਸਿੱਖ ਰਿਲੀਜਨ ਲਿਖਿਆ, ਉਹ ਇਹਨਾਂ ਦਾ ਹੀ ਸਟੂਡੈਂਟ ਸੀ। ਇਹਨਾਂ ਤੋਂ ਉਹਨਾਂ ਨੇ ਸਿੱਖਿਆ ਤੇ ਪਰਤ ਕੇ ਸਿੱਖ ਰਿਲੀਜਨ ਉਦੋਂ ਛੇ ਜਿਲਦਾਂ ਵਿੱਚ, ਅੱਜ ਕੱਲ੍ਹ ਉਹ ਦੋ ਤਿੰਨ ਜਿਲਦ ਦੇ ਵਿੱਚ ਮਿਲਦਾ, ਜਿਹਨੂੰ ਅਸੀਂ ਪੜ੍ਹ ਸਕਦੇ ਹਾਂ। ਤੋਂ ਐਸੀ ਮਹਾਨ ਆਤਮਾ ਅੱਜ ਦੇ ਦਿਨ ਤੇਈ ਨਵੰਬਰ ਉੱਨੀ ਸੌ ਅਠੱਤੀ ਨੂੰ ਇਸ ਸੰਸਾਰ ਤੋਂ ਚਲਾਣਾ ਕਰ ਗਏ। ਗੁਰੂ ਕਿਰਪਾ ਕਰੇ ਪੰਥ ਦੇ ਵਿੱਚ, ਕੌਮ ਦੇ ਵਿੱਚ ਜਿੱਥੇ ਐਸੇ ਲਿਖਾਰੀਆਂ ਦਾ ਸਦਾ ਸਤਿਕਾਰ ਹੈ, ਉੱਥੇ ਕੌਮ ਨੂੰ ਮਾਲਕ ਰਹਿਮਤ ਕਰੇ, ਐਸੇ ਰੋਸ਼ਨ ਦਿਮਾਗ, ਕਲਮ ਦੇ ਧਣੀ, ਗੁਰੂ ਦੇ ਨਾਲ ਪਿਆਰ ਕਰਨ ਵਾਲੀਆਂ ਕਲਮਾਂ ਐਸੇ ਜੀਵਨ ਪ੍ਰਾਪਤ ਹੁੰਦੇ ਰਹਿਣ।